ਦੇ ਬੁਲਾਉਂਦੇ ਬੱਕਰੇ ਉਹ ਜੱਟਾਂ ਦੇ।
ਕਿੱਥੇ ਚੱਲਿਆ?
ਘਰ ਛੱਡ ਕੇ ਸ਼ਹਿਰ ਚੱਲਿਆ।
ਕਿਉਂ?
ਪਿਓ ਦੀ ਮਰਜ਼ੀ ਨਾਲ ਰਿਸ਼ਤਾ ਕਰਨ ਤੋਂ ਤਾਂ ਚੰਗਾ ਮੈਂ ਸ਼ਹਿਰ 'ਚ ਜਾ ਕੇ ਬੂਟ ਪਾਲਸ਼ਾਂ ਕਰਕੇ ਰੋਟੀ ਖਾ ਲੂੰਗਾ।
ਨਾ ਪਿਓ ਸਾਰੀ ਜ਼ਿੰਦਗੀ ਰੋਟੀਆਂ ਖਵਾਉਂਦਾ ਮਰ ਗਿਆ, ਉਹਦੇ ਬੂਟ ਤਾਂ ਕਦੇ ਪਾਲਿਸ਼ ਕੀਤੇ ਨਹੀਂ। ਨਾਲੇ ਮੈਂ ਚਰਨ ਸਿੰਘ ਨੂੰ ਕੀ ਜਵਾਬ ਦਊਂ? ਕਿੱਥੇ ਹੋ?
ਕਹਿ ਦਿਓ ਇੱਥੇ ਦਾਰੂ ਪੀ ਪੀ ਕੇ ਕਿੰਨੀ ਦੇਰ ਸੈੱਟ ਹੁੰਦਾ ਰਹੂ। ਸ਼ਹਿਰ ਗਿਆ ਕੰਮ ਕਾਰ ਸੈੱਟ ਕਰਨ ਦੇ ਲਈ। ਹਾਂ,
ਅਗਲਾ ਕਹੂ ਇੱਥੇ ਕੰਮ ਕਰ ਲੈ, ਇੱਥੇ ਮਾਂ ਲੜਦੇ ਤੇਰੇ।
ਇਹਨੂੰ ਕੰਮ ਕਹਿੰਦੇ ਹੋ ਤੁਸੀਂ? ਉਹ ਲੋਕ ਖੂਨ ਪਸੀਨੇ ਦੀ ਕਮਾਈ ਖਾਂਦੇ ਆ ਤੇ ਅਸੀਂ ਖੂਨ ਬਹਾਉਣ ਦੀ ਤੇ ਹੱਡੀਆਂ ਤੋੜਨ ਦੀ।
ਲੋਕ ਹੱਡੀਆਂ ਚੱਬ ਜਾਂਦੇ ਨੇ, ਤੇਰੇ ਕੋਲੋਂ ਹੱਡੀਆਂ ਤੋੜਨ ਦੀ ਕਮਾਈ ਨਹੀਂ ਖਾਧੀ ਜਾਂਦੀ। ਉੱਥੇ ਜਾ ਕੇ ਰਹੇਗਾ ਕਿੱਥੇ?
ਬੱਲੀ ਮਾਮਾ ਮਰ ਗਿਆ।
ਕਦੋਂ?
ਉਹ ਮੈਂ ਕਹਿ ਰਿਹਾ ਵੀ ਬੱਲੀ ਮਾਮਾ ਮਰ ਗਿਆ, ਉਹਦੇ ਕੋਲੇ ਜਾ ਕੇ ਰਹੂੰਗਾ ਮੈਂ।
ਉਹ ਮੇਰਾ ਸਾਲਾ ਡਰਾਮੇਬਾਜ਼ ਹੈ, ਉਹਦੀ ਆਪਣੀ ਜ਼ਿੰਦਗੀ ਤਾਂ ਸਾਲੀ ਭੰਡ ਭੰਡ ਹੀ ਨਿਕਲ ਗਈ। ਨਾ ਤੈਨੂੰ ਤਹਿਸੀਲਦਾਰ ਲਾ ਦੂ।
ਹਾਂ, ਤੁਸੀਂ ਤਾਂ ਬੜਾ ਮੈਨੂੰ ਐਸਐਚਓ ਲਵਾਤਾ ਵੀ ਜਿਹੜਾ ਮੈਂ ਛੁੱਟੀਆਂ ਲੈ ਕੇ ਚੱਲਿਆ ਵਾਂ। ਇੱਥੇ ਤਾਂ ਸਾਲਾ ਸੜਕ ਤੇ ਵੀ ਪੈਦਲ ਤੁਰਨਾ ਹੁੰਦਾ ਨਾ, ਸਿਰ ਤੇ ਹੈਲਮਟ ਪਾਉਣਾ ਪੈਂਦਾ। ਪਤਾ ਨਹੀਂ ਸਾਲੀ ਕਿਹੜੇ ਪਾਸੇ ਆ ਕੇ ਸਿਰ 'ਚ ਡਾਂਗ ਵੱਜਣੀ ਆ।
ਗੱਲ ਸੁਣ ਓਏ, ਜੇ ਤੂੰ ਸਾਲੇ ਨੌਟੰਕੀ ਕੋਲ ਗਿਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਸਾਲੇ ਨੇ ਆਪਣੇ ਤੋਂ ਅੱਧੀ ਉਮਰ ਵਾਲੀ ਆਰਕੈਸਟਰਾ ਡਾਂਸਰ ਨਾਲ ਵਿਆਹ ਕਰਾਇਆ ਹੋਇਆ ਹੈ।
ਹਾਂ, ਤਾਂ ਇਸ ਗੱਲ ਦਾ ਸਾੜਾ ਬਾਪੂ ਨੂੰ।